ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਤੇ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਾਈ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਆਏ ਹਾਂ ਤੂੜੀ ਦੀ ਬੋਲੀ ਤੇ, ਤੇ ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗੇ ਬਾਈ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਅੱਜ ਤਰੀਕ ਦੀ ਜਿਹੜੀ ਗੱਲ ਕਰੀਏ ਬਾਈ ਜੀ, ਤਰੀਕ 16 ਅਕਤੂਬਰ 2025। ਤੇ ਆਜੋ, ਬੋਲੀ ਸਟਾਰਟ ਹੋਣ ਵਾਲੀ ਬਸ, ਤੇ ਲਾਈਕ ਜ਼ਰੂਰ ਕਰ ਦਿਓ ਬਾਈ। ਲਓ ਜੀ।
ਠੀਕ ਹੈ ਨਾ ਬਾਈ, ਇਹ ਕੱਢਣ ਲੱਗਾ ਸੀ ਆਪਾਂ ਬੋਲੀ ਕੱਢਣ।
ਸਿਰਾ ਰੇਟ ਵੇਹਣੇ ਬਾਈ ਕੀ ਜਾਂਦਾ ਅੱਜ। ਤੇ ਜਿਹੜਾ ਕੱਲ੍ਹ ਦਾ ਸਿਰਾ ਰੇਟ ਗਿਆ ਏ ਬਾਈ 400 ਤੇ 75 ਰੁਪਏ, ਤੇ ਅੱਜ ਦਾ ਸਿਰਾ ਰੇਟ ਵੇਹਣੇ ਆ ਕੀ ਜਾਂਦਾ ਬਾਈ। ਕੁਆਲਿਟੀ ਵਿਖਾਈਏ ਤੂੜੀ ਦੀ। ਇਹਦੀ ਬੋਲੀ ਹੋਣੀ ਆ ਬਾਈ ਆ ਤੂੜੀ ਦੀ ਜਿਹੜੀ ਵਿਖਾਈ ਆਗੀ। ਆਇਓ ਵੇਖੋ ਇਹ ਕੀ ਜਾਂਦਾ ਸਿਰਾ ਰੇਟ ਬਾਈ।
ਬੋਲੋ ਬਾਈ, ਕਿੱਧਰ ਗਿਆ? ਦੱਸ ਦਿਆਂ ਬਾਈ। ਇਹ 450 ਰੁਪਿਆ ਜੀ। 450 ਰੁਪਿਆ। 450। 60 ਰੁਪਏ, 70 ਰੁਪਏ, 80 ਰੁਪਏ। ਹਾਂਜੀ, 480 ਰੁਪਏ ਬੋਲਾਂਗੇ ਨਾ। 480 ਰੁਪਏ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਦਾ ਰੇਟ ਬਾਈ 450 ਤੋਂ ਲੈ ਕੇ 480 ਰੁਪਏ ਸਿਰਾ ਰੇਟ ਬਾਈ ਜੀ। ਪਹਿਲੀ ਟਰਾਲੀ ਲੈ ਗਈ ਬਾਈ ਜੀ 400 ਰੁਪਿਆ। ਤੇ ਅਗਲੀ ਟਰਾਲੀ ਦਾ ਵੇਹਣੇ ਬਾਈ ਕੀ ਰੇਟ ਜਾਂਦਾ ਬਾਈ। ਪੈਂਦੇ ਪੜਾਕੇ ਤੂੜੀ ਦੇ ਵੇਖੋ ਬਾਈ। ਤੇ ਲਓ ਜੀ, ਅਗਲੀ ਟਰਾਲੀ ਵੇਹਣੇ ਆ। ਅੱਜ ਪੈਣਗੇ ਪੜਾਕੇ ਬਾਈ। ਕੁਆਲਿਟੀ ਫੁੱਲ ਆ ਬਾਈ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਬਾਈ।
ਅੰਦਰ ਦੀ ਤੂੜੀ ਬੋਲੋ ਬਾਈ।
ਵੀਰੇ। ਕੱਢੀ ਆ ਸਾਰੀ ਇਹਦੀ ਬਾਹਰ ਜਾ।
ਕੋਈ ਨਹੀਂ ਯਾਰ, ਪਤਾ ਕੀ ਯਾਰ, ਪੁੱਛਣ ਦਾ ਕੋਈ ਆਪਣਾ ਪੁੱਛਣ ਦਾ ਫਰਜ਼ ਹੈ ਕੋਈ, ਉੱਥੇ ਜਾ ਕੇ ਰੌਲਾ ਪੈ ਗਿਆ, ਮੁੜ ਕੇ ਕੀ ਕਹਾਂਗੇ ਅਗਲੇ ਨੂੰ। ਬੋਲੋ ਬਾਈ।
300 ਰੁਪਿਆ, 300। ਹਾਂਜੀ, 10, 20, 25, 350, 70 ਰੁਪਏ, 85 ਰੁਪਏ, 400, 5, 10, 15, 20, 25, 30, 450, 55, 455, 60, 65, 70, 75, ਹੈ 500, 500 ਰੁਪਿਆ, 5, 505 ਬੋਲਾਂਗੇ ਨੇ, 505 ਰੁਪਏ।
ਲਓ ਜੀ ਬਾਈ ਜੀ, ਕਹਿੰਦੇ ਅਗਲੀ ਟਰਾਲੀ ਦਾ ਵੀ ਜਿਹੜਾ ਸਿਰਾ ਰੇਟ ਗਿਆ ਬਾਈ ਜੀ 500 ਤੇ 5 ਰੁਪਏ। ਲੈ ਵੀ ਸਿਰਾ ਵਾਲੀ ਪੈਂਦੇ ਪਟਾਕੇ ਆ ਤੂੜੀ ਦੇ ਬਾਈ ਜੀ। 16 ਅਕਤੂਬਰ 2025 ਤੇ ਟਾਈਮ ਦੀ ਗੱਲ ਕਰੀਏ ਬਾਈ ਜੀ, 7 ਵੱਜ ਕੇ ਤੇ 10 ਮਿੰਟ ਹੋ ਗਏ ਬਾਈ। ਤੇ ਲਓ ਮਿੱਤਰੋ, ਸਿਰਾ ਟਰਾਲੀ ਦਾ ਰੇਟ ਗਿਆ ਬਾਈ 500 ਤੇ 5 ਰੁਪਏ ਬਾਈ। ਕਾਫੀ ਦਿਨਾਂ ਤੋਂ ਬਾਈ ਜੀ ਵਧਿਆ ਅੱਜ ਰੇਟ। ਹੋਰ ਜੀ ਗਿਆਨੀ, ਕੀ ਹਾਲ ਆ? ਅਗਲੇ ਨਗ ਦਾ ਵੇਹਣੇ ਬਈ ਕੀ ਰੇਟ ਜਾਂਦਾ।
ਇਹਦੇ ਨਾਲ ਦੀ ਆ। ਆ 300 ਰੁਪਿਆ, 300, 10, 15, 25, 350, 350, 60, 70, 90, 400, 400, ਬੋਲਣਾ, 5, 10, 15, 20, 25, 30, ਬੋਲੀ ਚੱਲੀ, 450, 450 ਬੋਲਾਂਗੇ ਨਾ, 450।
ਲਓ ਜੀ ਬਾਈ ਜੀ, ਤੀਸਰੀ ਟਰਾਲੀ ਦਾ ਜਿਹੜਾ ਰੇਟ ਗਿਆ ਬਾਈ ਜੀ 450 ਰੁਪਈਆ ਜਿਹੜਾ ਸਿਰਾ ਰੇਟ ਲੱਗ ਗਿਆ ਤੀਸਰੀ ਟਰਾਲੀ ਦਾ ਬਾਈ। ਤੇ ਨਗ ਜਿਹੜੇ ਆ ਖੜੇ ਬਾਈ, ਦੋ ਨਗ ਰਹਿ ਗਏ ਬਾਈ, ਤੇ ਇਹਨਾਂ ਦੇ ਵੇਹਣੇ ਆ ਬਾਈ ਸਿਰਾ ਰੇਟ ਕੀ ਜਾਂਦਾ। ਗਾਹਕ ਗੂਹਕ ਚੰਗੇ ਸੀਗੇ ਬਾਈ ਅੱਜ, ਦੱਸ ਦਈਏ। ਤੇ ਆਇਓ, ਆਇਓ, ਆਇਓ ਮਿੱਤਰੋ, ਤੁਹਾਡੇ ਏਰੀਏ 'ਚ ਦੱਸੋ ਜੇ ਬਾਈ ਸਿਰਾ ਰੇਟ ਜਿਹੜਾ ਕੀ ਚੱਲੀ ਜਾਂਦਾ ਬਾਈ ਜੀ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ।
ਅੰਦਰ ਵਰਗੀ ਪੈਣੀ ਬਾਈ ਯਾਰ। ਬਈ ਬਿੱਲੀ ਬੁੱਲੀ ਤਾਂ ਨਹੀਂ ਵਿੱਚ? ਬੋਲੋ ਜੀ, ਵੇਖ ਕੇ ਬੋਲੀ ਦਿਓ ਬਿੱਲੀ ਦੀ।
200 ਰੁਪਿਆ।
ਹਾਂ, ਕਿਵੇਂ ਪਿੱਛੇ ਖੜਾ ਲੈ ਲਾ।
200।
ਵਧੀਆ, ਵੇਖ ਤਾਂ ਸਹੀ।
5, 10, 250 ਰੁਪਏ।
ਹਾਂ, ਗਿੱਲੀ ਆ। ਹਾਂ, ਇੰਨੀ ਗਿੱਲੀ ਨਹੀਂ ਹੋਣੀ ਜੀ, ਠੀਕ ਆ।
55, 60, 65,
ਬਾੜੇ ਥੋੜੇ ਖੜੇ।
265 ਰੁਪਏ। ਹਾਂਜੀ, 70 ਰੁਪਏ, 75, 80, 85, 90, 95, 305, 305। ਬੋਲਣਾ ਬਾਈ ਜੀ ਨੇ 305 ਰੁਪਏ।
ਲਓ ਜੀ ਬਾਈ ਜੀ, ਆਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਾਈ ਜੀ 300 ਤੇ 5 ਰੁਪਈਏ। ਇਹਦਾ ਰੇਟ ਘੱਟ ਕਿਉਂ ਲੱਗਿਆ ਬਾਈ? ਕਿਉਂਕਿ ਤੂੜੀ ਮਾੜੀ ਜੀ ਮੈਲੀ ਸੀਗੀ ਬਾਈ, ਤਾਂ ਕਰਕੇ। ਤੇ ਆਹ ਵੇਹਣੇ ਆ ਬਾਈ ਕੀ ਰੇਟ ਜਾਂਦਾ। ਤੂੜੀ ਵਧੀਆ ਬਾਈ, ਦੂਰੋਂ ਹੀ ਪਤਾ ਲੱਗਦਾ ਹੈਗਾ, ਸਿਰਾ ਕੁਆਲਿਟੀ ਆ। ਤੇ ਰੇਟ ਵੇਹਣੇ ਬਾਈ ਸਿਰਾ ਕੀ ਜਾਂਦਾ ਇਹਦਾ।
100 ਰੁਪਏ ਦੇ ਦੋ। ਇੱਕ ਨੰਬਰ ਆ। ਬੋਲੋ ਬਾਈ। ਹਾਂ, ਚੱਲਦੀ ਆ।
ਇਹ ਦੋਨਾਂ ਦੇ ਰੱਖ ਲਾ, ਦੋਨੇ ਉੱਤੇ ਨਹੀਂ।
ਨਹੀਂ, ਉਹ ਅੱਡੀ। ਹਾਂਜੀ, 300 ਰੁਪਿਆ, 300, 300, 350, 350, 350। ਹਾਂ ਬਾਈ, 350 ਬੋਲਾਂਗੇ ਨਾ।
ਹਾਂ, ਅੰਦਰ ਦੀ ਆ।
360। 60 ਕਿੱਥੇ ਲੈਣੀ ਬਾਈ? ਬਹਿਬਲ ਲਾਇਓਗੇ ਬਾਈ?
ਨਹੀਂ ਬਈ, ਇੰਨੀ ਵਾਰ ਨਹੀਂ ਜਾਣਾ।
ਕਿਰਾਇਆ ਮਿਲੂਗਾ ਨਾਲ।
ਕਿਰਾਇਆ ਮਿਲ ਜੂਗਾ, ਲਾ ਜੇ ਇੱਕ ਗੇੜਾ, ਕੁਛ ਨਹੀਂ ਦਾ ਉਹ ਜਿਹਾ ਰੇਟ ਵੀ ਬਣ ਜੂਗਾ।
400 ਰੁਪਇਆ ਕਿਰਾਇਆ ਮਿਲੂਗਾ ਨਾਲ।
ਹਾਂ, ਰੇਟ ਬਣ ਜੂਗਾ ਜਾਂ।
ਬਹਿਬਲ ਆਹੋ ਹੈ ਤਾਂ ਸਹੀ।
ਦੂਰ ਕਿੰਨਾ ਕੁ ਯਾਰ? 10
ਤੁਹਾਨੂੰ ਪੁੱਛਿਆ ਤਾਂ ਵੀ ਜਾਓਗੇ ਤਾਂ ਦੱਸੋ।
ਹਾਂ।
ਕਿੰਨਾ ਕਿਰਾਇਆ ਦੇਵੋਗੇ ਤੁਸੀਂ?
400।
ਬਾਹਲੀ ਬਾਤ ਨਹੀਂ।
ਉਹ ਨਹੀਂ, ਮੈਂ ਨਾਲ ਸੌਖਾ ਰਹੇਗਾ।
10 ਕਿਲੋਮੀਟਰ
ਆਹੋ।
ਕਿੰਨਾ ਸਮਝਾ ਦੇ, ਆਪੀ ਗੱਲ ਸਮਝਾ ਦੇ।
ਆਹੋ।
ਉਹਦਾ ਰੇਟ ਵੀ ਵਧੂਗਾ।
ਰੇਟ ਵੀ ਵਧੂਗਾ, ਤੈਨੂੰ ਕਿਰਾਇਆ ਵੀ ਮਿਲੂਗਾ।
ਹਾਂ।
ਬੋਲ। ਜਾਊਗਾ ਬਾਈ 60 ਰੁਪਏ, 70 ਰੁਪਏ, 370 ਰੁਪਏ। ਹੁਣ ਬੋਲੋ।
80।
80, 400,
420।
20, 450, 450 ਬੋਲਾਂਗੇ ਨਾ।
ਚੱਲ ਇੱਥੇ ਲਾ ਦੇ।
450 ਬਾਈ ਢਿੱਲ ਦੀ ਲਾ।
ਲਓ ਜੀ ਬਾਈ ਜੀ, ਲਾਸਟ ਨਗ ਦਾ ਜਿਹੜਾ ਰੇਟ ਲੱਗਿਆ ਬਾਈ ਜੀ 450 ਰੁਪਈਆ ਜਿਹੜਾ ਲਾਸਟ ਨਗ ਦਾ ਰੇਟ ਲੱਗਿਆ ਬਾਈ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਨਾ ਹੀ ਕੰਮ ਹੁੰਦਾ ਬਾਈ ਤੁਹਾਡਾ, ਘਰੇ ਬੈਠੇ ਹੀ ਵੀਡੀਓ ਵੇਖੋ, ਨਾ ਕਮੈਂਟ ਕਰ ਦਿਆ ਕਰੋ ਤੇ ਲਾਈਕ ਲੂਈਕ ਕਰ ਦਿਆ ਕਰੋ ਬਾਈ ਜੀ, ਸਪੋਰਟ ਕਰ ਦਿਆ ਕਰੋ ਫੁੱਲ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ। ਤੇ ਵੀਡੀਓ ਆਪਣੀ ਹਰ ਰੋਜ਼ ਆਉਂਦੀ ਆ ਬਾਈ ਜੀ, ਫੁੱਲ ਸਪੋਰਟ ਕਰਿਆ ਕਰੋ।